ਇੱਕ ਹੋਰ ਨੌਜਵਾਨ ਚੜਿਆ ਨਸ਼ੇ ਦੀ ਪੇਂਟ ਓਵਰਡੋਜ਼ ਦੇ ਨਾਲ ਹੋਈ ਇਸ ਲੜਕੇ ਦੀ ਮੌਤ ਪੁਰਾਣਾ ਬਾਕਸਿੰਗ ਚੈਂਪੀਅਨ ਦੱਸਿਆ ਜਾ ਰਿਹਾ ਹੈ ਇਹ ਨੌਜਵਾਨ ਪੰਜਾਬ ਦੇ ਵਿੱਚ ਜੇਕਰ ਨਸ਼ੇ ਨਾਲ ਮਰਨ ਵਾਲਿਆਂ ਨੌਜਵਾਨਾਂ ਦੀ ਗਿਣਤੀ ਬਾਰੇ ਗੱਲ ਕੀਤੀ ਜਾਵੇ ਤਾਂ ਇਹ ਦਿਨ-ਬਦਿਨ ਫੱਦੀ ਹੀ ਜਾ ਰਹੀ ਹੈ ਔਰ ਨਸ਼ੇ ਖਤਮ ਕਰਨ ਨੂੰ ਲੈ ਕੇ ਜੋ ਅੱਜ ਤੱਕ ਅਪਰੋਸ਼ੇ ਵੱਖ-ਵੱਖ ਨੇਤਾਵਾਂ ਦੇ ਵੱਲੋਂ ਦੱਸੇ ਗਏ ਕਹੇ ਗਏ ਹਨ ਉਹਨਾਂ ਦੇ ਵਿੱਚ ਕੋਈ ਵੀ ਅਜਿਹਾ ਮਾਮਲਾ ਸਾਹਮਣੇ ਨਹੀਂ ਆਇਆ ਕਿ ਜਿੱਥੇ ਨਸ਼ੇ ਨੂੰ ਖਤਮ ਕੀਤਾ ਗਿਆ ਹੋਵੇ ਇਸੀ ਤਰ੍ਹਾਂ ਦਾ ਹੀ ਇੱਕ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ ਜਿੱਥੇ ਕੀ ਪਿੰਡ ਚੀਮਾ ਦੇ ਰਹਿਣ ਵਾਲੇ ਇੱਕ ਬਾਕਸਿੰਗ ਕਰਨ ਵਾਲਾ ਨੌਜਵਾਨ ਜਿਸ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਜਦੋਂ ਇਸ ਦੇ ਬਾਰੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਜੋ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰਿਆ ਹੈ ਜੋ ਕਿ ਖੇਡਾਂ ਦੇ ਵਿੱਚ ਰੁਚੀ ਤਾਂ ਰੱਖਦਾ ਸੀ ਪਰੰਤੂ ਗਲਤ ਸੰਗਤ ਤੇ ਕਾਰਨ ਉਹ ਨਸ਼ਾ ਕਰਨ ਲੱਗ ਗਿਆ ਜਿਸ ਤੋਂ ਬਾਅਦ ਜਿਆਦਾ ਨਸ਼ਾ ਕਰਨ ਦੇ ਕਾਰਨ ਉਸ ਦੀ ਮੌਤ ਹੋ ਗਈ। ਦੁਖੀ ਪਿਤਾ ਨੇ ਕਿਹਾ ਹੈ ਕਿ ਅੱਜ ਉਹ ਰੋਣ ਤੋਂ ਇਲਾਵਾ ਹੋਰ ਕੁਝ ਨਹੀਂ ਕਾ ਸਕਦੇ ਪਰੰਤੂ ਸਰਕਾਰ ਨੂੰ ਇਹ ਬੇਨਤੀ ਕਰਦੇ ਹਨ ਕਿ ਨਸ਼ੇ ਨੂੰ ਜਲਦ ਤੋਂ ਜਲਦ ਖਤਲ ਪਾਈ ਜਾਵੇ ਤਾਂ ਜੋ ਕਿਸੇ ਹੋਰ ਪਰਿਵਾਰ ਦਾ ਪੁੱਤ ਹੈ ਜੋ ਨਸ਼ੇ ਦੇ ਨਾਲ ਨਾ ਮਰੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਖੁੱਲੇ ਆਮ ਨਸ਼ਾ ਵਿਕਦਾ ਹੈ ਪਰੰਤੂ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਇਸ ਦੇ ਸਬੰਧੀ ਕੋਈ ਕਦਮ ਨਹੀਂ ਚੁੱਕਦਾ ਭਾਵੇਂ ਉਹਨਾਂ ਨੂੰ ਸ਼ਿਕਾਇਤਾਂ ਵੀ ਕੀਤੀਆਂ ਜਾਂਦੀਆਂ ਹਨ ਪਰੰਤੂ ਉਹ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕਰਦੇ ਪਰਮਜੀਤ ਜੀ ਜਿਹੜਾ ਆਪਣਾ ਨੌਜਵਾਨ ਸੀ ਕਿੰਨੇ ਸਾਧੂ ਸੀ ਕਿਸ ਤਰ੍ਹਾਂ ਵਿਜੀ ਕੀ ਗੇਮ ਕਰਦਾ ਸੀ ਬਖਸ਼ਣ ਕਿਸ ਤਰ੍ਹਾਂ ਇਹ ਰਾਤ ਤੇ ਪਿਆ ਕਿਉਂਕਿ ਜਿਹੜਾ ਇੱਕ ਪਲੇਅਰ ਦਾ ਰਸਤਾ ਹੁੰਦਾ ਤਾਂ ਗਰਾਊਂਡ ਵੱਲ ਹੁੰਦਾ ਨਸ਼ੇ ਵੱਲ ਕਿਸ ਤਰ੍ਹਾਂ ਤੇ ਕਦੋਂ ਬੱਜੀ ਜੋ ਸਾਥ ਹੁੰਦਾ ਨਾ ਉਹ ਸਾਥ ਆਪਦੇ ਵੱਲ ਨੂੰ ਖਿੱਚਦਾ ਜਿਹੇ ਜੇ ਕੋਈ ਕੰਮ ਕੰਦਾ ਕਰਦਾ ਉਹ ਆਪਦੇ ਵੱਲ ਹੀ ਲੈ ਆਉਂਦਾ ਮੇਰਾ ਬਚਾਣ ਭੋਲ ਟੀ ਨਿਆਣੀ ਮੱਤ ਲਾ ਲੋ ਕੁਛ ਵੀ ਲਾ ਲੋ ਪਰ ਉਹਨੇ ਇਹ ਚੀਜ਼ ਦਾ ਨਹੀਂ ਪੱਤੀ ਮੈਨੂੰ ਐਦਾਂ ਹੋ ਜਾ ਉਹਨੇ ਬਸ ਪ੍ਰਮਾਤਮਾ ਜਾਣਦਾ ਉਹਦੇ ਨਾਲ ਕੀ ਬਣਿਆ ਕੀ ਨਾ ਬਣਿਆ ਬਸ ਸਾਡੇ ਮੰਨ ਲਓ ਜੇ ਸਾਡੇ ਜਿਗਰ ਦਾ ਕਲੇਜਾ ਡਿੱਗਣਾ ਚਿੱਟਕੇ ਬਾਹਰ ਦਿਲ ਮੈਂ ਇਹੀ ਚਾਹੁੰਦਾ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਮੇਰਾ ਬੈਰ ਨਹੀਂ ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ ਜੋ ਮੇਰੇ ਨਾਲ ਹੋ ਗਿਆ ਮੈਂ ਤਾਂ ਉਹਨੂੰ ਪਾਣਾ ਮਿੱਠਾ ਮੰਨ ਕੇ ਬੈਠਾ ਚੁੱਪ ਕਰ ਗਿਆ ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ 'ਚ ਕਿਤੇ ਵੀ ਨਾ ਹੋਵੇ ਬੱਚੇ ਗੇਮ ਲੱਗਣ ਵਾਹ ਪੇ ਉਹਨੂੰ ਸੋਹਰਾ ਬਣ ਮਾਪਿ ਉਹਦਾ ਅੱਗੇ ਮੈਂ ਇਹ ਇੰਨਾ ਚਾਹੁੰਦਾ ਕਹਿਣਾ ਚਾਹੁੰਦਾ ਇਹ ਪ੍ਰਸ਼ਾਸਨਿਕ ਅਧਿਕਾਰੀ ਐਮਐਲਏ ਸਾਹਿਬ ਦੀ ਗੱਲ ਕਰੀਏ ਇੱਕ ਵਾਰ ਵਾਚਿੰਗ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ ਰੋਡ ਦੇ ਉੱਤੇ ਕਿੰਨੇ ਕਿੰਨੇ ਮੈਕਮੇ ਬਣਾਤੇ ਰੋਡ ਸੁਰੱਖਿਸ਼ਾ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰਦੇ ਜਿੱਕ ਪੁਲਿਸ ਭਰਤੀ ਨਵੀਂ ਰੋੜਾਂ ਤੇ ਨਸਰ ਆਉਣ ਵਾਲੇ ਨੂੰ ਨੱਥ ਪਾਈ ਜਾਵੇ ਉਹ ਪਾਰਟੀ ਲਾ ਦੇਣੇ ਕਿਵੇਂ ਨਾ ਰੁਕ ਸਕਦਾ ਸਭ ਕੁਝ ਰੁਕਦਾ ਜੀ ਸਭ ਕੁਝ ਰੁਕਦਾ ਵੀਰ ਜੀ ਮਤ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਪਾ ਕੈਸੇ ਦੇਖੇ ਹਰ ਦੂਜੇ ਦਿਜੇ ਕਰਦੇ ਅੱਜ ਜਿਹੜੀ ਨਸ਼ੇ ਕਰਕੇ ਮੂਟ ਹੋ ਰਹੀ ਹੈ ਜਿਹੜਾ ਤੁਹਾਡਾ ਲੜਕਾ ਸੀ ਇੱਕ ਪਲੇਅਰ ਸੀਗਾ ਪਰ ਪ੍ਰਮਾਤਮਾ ਨੇ ਕਿਹੜੇ ਰਾਹੇ ਵਹਿ ਕੇ ਅੱਜ ਜਿਹੜਾ ਪੂਰਾ ਹੋ ਗਿਆ ਕੀ ਕਹਿਣਾ ਚਾਹੁੰਦਾ ਜੀ ਇਹ ਕਹਿਣਾ ਚਾਹੁੰਦਾ ਆ ਵੀ ਆਮਲੇ ਰੋੜੇ ਨੂੰ ਵੀ ਤੁਹਾਡੇ ਸਲਾਮ ਵਿੱਚ ਸ਼ਰਿਆਨ ਜਿੱਟਾ ਦੇ ਕਰਿਆ ਤੁਸਲਾ ਤੇ ਨਾ ਤਖਾਓ ਉਹ ਵਾਰ ਤੋਂ ਅੰਤਮਾਨ ਨੂੰ ਕਹਿਣਾ ਚਾਹੁੰਦੇ ਹਾਂ ਜੀ ਇਹ ਨੇੜੇ ਆ ਸਾਡੇ ਇਹ ਗੌਰ ਕਰਨੀ ਕਰਦਾ ਸਾਡੀ ਗੌਰ ਕਰਨੀ ਚਾਹੀਦੀ ਜੀ ਨਵੇਂ ਬੱਚਿਆਂ ਦੀ ਸਾਡੇ ਨਾਲ ਜਿਹੜਾ ਕੁਝ ਮਨਾਤੇ ਹੋਵੇ ਨੇ ਉਹ ਨਾਲੇ ਪਿੜੀ ਨਾਲ ਨਾਲ ਹੋਈ ਜੀ ਮੈਂ ਤਾਂ ਇਹ ਗੱਲ ਕਰੀਏ ਤੁਸੀਂ ਸਟੇ ਪੁਲਿਸ ਸਟੇਸ਼ਨ ਜਦੋਂ ਜਾਣ ਉਹ ਤੇ ਤੁਸੀਂ ਦੱਸ ਦੇਵੋ ਕਿ ਆਹ ਬੰਦੇ ਵਿੱਚ ਕਿ ਉਹਨਾਂ ਖਲਾਫ ਕਰਵੇਂ ਜੀ ਕੌਣ ਕੌਣੋਂ ਬੰਦੇ ਸੀਗੇ ਉਹ ਨੇ ਜੀ ਆਪਣੇ ਸਾਫਰ ਕਲਾ ਤੋਂ ਜੀ ਇੱਕ ਦਾ ਨਾਮ ਕਾਲਾ ਹੈਗਾ ਇੱਕ ਹੋਗਾ ਕਾਲਾ ਨਿੱਕਾ ਇੱਕ ਸੋਨੀ ਹੈ ਜੀ ਸੋਨੀ ਹੈ ਮੁੰਡਾ ਵਾਕੀ ਸੁਨਾਮ ਦੇ ਵਿੱਚ ਨੇ ਜੀ ਮੈਂ ਖੁਦ ਜਾ ਕੇ ਆਈਆਂ ਸੁਨਾਮ ਵਾਲਾਂ ਦੇ ਘਰੇ ਵੀ ਜਾ ਕੇ ਜਾਂ ਕਾਲੇ ਦੇ ਘਰੇ ਵੀ ਤੇ ਇਹ ਆਪਣੇ ਸੋਨੀ ਦੇ ਘਰੇ ਵੀ ਜਾ ਕੇ ਆਈ ਸੋਨੀ ਦੇ ਘਰ ਵਾਲੇ ਨੇ 3000 ਰੁਪਏ ਲੈ ਲਿਆ ਬੇਟੇ ਤੂੰ ਉਹਦੇ ਬਾਅਦ ਚ ਉਹਨੂੰ ਟੋਫੀ ਦਿੱਤੀ ਜੀ ਪੈਕੇਟ ਟੋਫੀ ਤੋਂ ਘਰ ਆ ਕੇ ਉਹਨੇ ਸਾਰ ਨੂੰ ਦੱਸਤਾ ਮੰਮੀ ਆ ਕੇ ਕਰਕੇ ਕਹਿੰਦੇ ਰਹਿਣਾ ਤੋ ਖਾ ਹੋ ਗੇ ਤੇਰੇ ਕੋਲ ਕੋਮਰ ਜਦੋਂ ਚੇਰ ਕੋਡਾਂ ਦਾ ਕਾਲ ਹੋ ਗਈ ਮੈਂ ਰਿਕਾਰਡਿੰਗ ਸੁਣ ਕੇ ਫਿਰ ਮੈਂ ਸੋਨੀ ਦੇ ਕੋਲ ਆਈ ਮੈਂ ਆ ਕੇ ਕਿ ਸੋਨੀ ਤੇ ਮੇਰੇ ਬੇਟੇ ਤੋਂ ਪੈਸੇ ਲੈਤੇ ਉਹ ਕਹਿੰਦਾ ਮੈਂ ਲੈਤੇ ਨਹੀਂ ਜੀ ਮੁੱਕਰ ਗਿਆ ਫਿਰ ਘਰੇ ਵਾਗੇ ਘਰ ਵਾਲੇ ਨੇ ਕਹਿੰਦੀ ਕੋਈ ਗੱਲ ਨਹੀਂ ਜੀ ਮੈਂ ਸੋਨੂੰ ਛੇ ਤਰੀਕ ਨੂੰ ਮੋੜ ਦੂੰ ਉਹ ਤਾਂ ਛੇ ਤਰੀਕ ਨੂੰ ਗਈ ਜ ਉਹਨਾਂ ਦੇ ਘਰ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਤਾ ਜੀ ਉਹਦੀ ਘਰ ਵਾਲੀ ਨੇ ਸੋਨੀ ਦੀ ਨੇ ਤੁਸੀਂ ਜੀ ਮੰਨ ਕੰਪਲੇਟ ਕੀਤੀ ਸੀ ਜੀ ਮੈਂ ਆਪਣੇ ਚੀਵੇਂ ਫੋਨ ਕੀਤਾ ਸੀ ਜੀ ਫੋਨ ਕੀਤਾ ਸੀ ਉਹਨਾਂ ਨੂੰ ਜੀ ਗੁਰਵਾਜਨ ਸਰ ਨੂੰ ਮੈਂ ਇਹ ਕਰ ਸਰ ਮੈਂ ਨਾ ਸਹੂਰਖਾ ਖੜੀਆਂ ਵੀ ਸਬਰ ਆ ਕੇ ਐਂਗਰ ਕਰ ਤੁਸੀਂ ਵੀ ਛਾਪਾ ਮਾਰੋ ਹੁਣੇ ਹੁਣੇ ਇਹਨਾਂ ਦੇ ਘਰੋਂ ਮੇਰਾ ਬੇਟਾ ਚੱਕਾ ਲੈ ਕੇ ਜਾਂਦਾ ਜੀ ਹੁਣ ਵੀ ਇਹ ਮੈਨੂੰ ਤਬਕੇ ਦੇ ਕੇ ਘਰੋਂ ਬਾਹਰ ਕੱਢਿਆ ਜੀ ਤੇ ਪੁਲਸ ਵਾਲੇ ਕਹਿੰਦੇ ਨਹੀਂ ਜੀ ਅਸੀਂ ਇਹ ਨਹੀਂ ਕਰ ਸਕਦੇ ਨੇ ਜੀ ਤੁਸੀਂ ਉੱਤੇ ਉੱਪਰ ਫੋਨ ਕਰੋ ਤੁਸੀਂ ਤੁਹਾਨੂੰ ਵੀ ਫੋਨ ਕੀਤਾ ਸੀ ਜੀ ਉਹ ਕਹਿੰਦੇ ਕੰਪਲੇਟ ਰਿਖਾ ਕੇ ਜਾਓ ਜੀ ਬਸ ਉਹਨਾਂ ਨੇ ਮੈਨੂੰ ਉਲਝਾ ਲਿਆ ਜੀ ਉਲਝਾਉਣ ਕਰਕੇ ਪੇਟੇ ਦੀ ਮਾਰ ਕਰ ਇੱਕ ਬੰਦਾ ਤਾਂ ਜੀ ਮੰਨ ਲੋ ਖੜਾ ਰੇਟ ਲਖਿਆਉਣ ਆਊਗੀ ਉਹ ਬੰਦੇ ਭੱਜ ਜਾਣਗੇ ਫਿਰ ਕੌਣ ਖੜੂ ਹੋਏਗਾ ਜੀ ਹਾਂ ਜੀ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਸਹੀ ਮੰਗ ਕਰਨੇ ਚਾਹੁੰਦੇ ਆ ਜੀ ਵਸਟਿਕਾ ਬੰਦ ਹੋਵੇ ਮੇਰਾ ਪਤਵਾਰ ਚਲਾ ਗਿਆ ਜੀ ਹੋਰ ਲੈ ਕੇ ਤਾਂ ਕੋਈ ਕੁਝ ਲੈ ਜਾਵੇ ਆਈ ਜਾ ਤੁਸੀਂ ਇਹ ਫਿਟਚੀ ਮੇਂ ਪੁੰਚ ਜਿੱਥੇ ਕੋਈ ਵਾਰ ਰੇਟ ਐਟ ਉਹਦੇ ਮਾਂ ਕੋਲ ਇਨਸਾਫ ਲਈ ਦਰਖਾਸਤ ਨਹੀਂ ਹੁੰਦੀ ਕਿਉਂਕਿ ਹੋਰ ਕਹਿ ਜਾ ਰਿਹਾ ਕਿ ਤਨਾ ਕਦੇ ਜਿਹੜੀ ਪੁਲਸਾ ਉਹ ਜ਼ਿੰਮੇਵਾਰ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਫਲਾਕ ਚਪੋ ਜੀ ਅਸੀਂ ਇੱਕ ਉਸ ਸਥਾਨ ਤੇ ਬੈਠੇ ਆ ਇਸ ਇਲਾਕੇ ਵਿੱਚ ਮਸਤੋਂ ਵਾਲੇ ਸੰਤ ਦਸੂਖ ਨੂੰ ਬਹੁਤ ਵੱਡਾ ਨਾਮ ਹੈ ਇਹ ਉਥੋਂ ਦਾ ਜਨਮ ਸਥਾਨ ਹੈ ਤੇ ਆ 6 ਕਿਲੋਮੀਟਰ ਦੂਰ ਇਸ ਬੇਗਰ ਤੋਂ ਮੁੱਖ ਮੰਤਰੀ ਦਾ ਪਿੰਡ ਹੈ ਕਮਨ ਰੋੜੇ ਦੇ ਘਰ ਦੇ ਗਵਾਂਡ ਦਾ ਜਿਹੜਾ ਚੱਟਾ ਬਿਗਦਾ ਦਾ ਸਹੀ ਰਹੀ ਮਾਤਾ ਮੈਂ ਦੁੱਖ ਹੰਦਾ ਵੇਖ ਕੇ ਕਿ ਸਾਡੇ ਪੰਜਾਬ ਨੂੰ ਹੋਇਆ ਕੀ ਪਿਆ 6 ਮਹੀਨਿਆਂ ਤੋਂ ਘਟੋ ਘਟ ਮੈਂ ਇਸ ਏਰੀਆ ਵਿੱਚ ਅਸੀਂ ਗੁਹਾਰ ਲਾਉਂਦੇ ਤੇ ਚੀਕਾ ਮਾਰਦੇ ਲੱਗੇ ਮੇਰਾ ਸ਼ਾ ਜਿਹੜਾ ਹੈ ਬੈਂ ਦਾ ਜਿਹੜਾ ਜਵਾਨੀ ਸਾਡੀ ਨੂੰ ਨਿਕਲੀ ਜਾਂਦਾ ਆਪ ਮੈਡਲ ਦੇਖ ਲਓ ਆਓ ਤਸਵੀਰ ਦੇਖ ਲੋ ਬੱਚੇ ਦੀ ਇਹ ਇਸ ਹੁਣੀ ਦਾ ਹੱਕ ਦਾ ਸੀ ਇਹ ਹੁਣੀਆਂ ਦੇ ਜਿਹੜੇ ਹੈਗੇ ਜ਼ਿੰਮੇਵਾਰ ਇਹ ਲੋਕ ਨੇ ਜਿਹੜੇ ਕਿ ਤੁਸੀਂ ਕਹਿੰਦੇ ਨਸ਼ਾ ਬੰਦ ਕਿਵੇਂ ਹੋਵੇ ਜਦੋਂ ਨਸ਼ਿਆਂ ਦੇ ਵਿੱਚੋਂ ਕਮਾਈ ਹੈ ਜਿਹੜੀ ਉਹ ਵੱਡਾ ਹਿੱਸਾ ਜਿਹੜਾ ਲੀਡਰਾਂ ਤੱਕ ਜਾਂਦਾ ਹੈ ਔਰ ਜਿਹੜਾ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਤੱਕ ਜਾਂਦਾ ਤੇ ਫਿਰ ਛੱਡਾ ਬੰਦ ਕਿੱਥੋਂ ਹੋਣਾ ਛੱਡਾ ਬੰਦ ਕਰਨ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਵੱਡੀ politcal bill ਦੀ ਲੋੜ ਹੈ ਜਿਹੜੀ ਕਿ ਇਹ ਬੇਗੈਰਤ ਔਰ ਬੇਜ਼ਮੀਰੇ ਔਰ ਬਿਲਕੁਲ ਲੋਅ ਲੈਵਲ ਦੇ ਲੋਕਾਂ ਦੇ ਪੱਲੇ ਕਿੱਥੇ ਹੋ ਸਕਦੀ ਹੈ ਉਸ ਤੋਂ ਪਹਿਲਾਂ ਇਸ ਤੋਂ ਵੱਡੇ ਡਾਕੂ ਜਿਹੜੇ ਕਾਲੀ ਤੇ ਕਾਂਗਸਿਆਂ ਦੇ ਰੂਪ ਵਿੱਚ ਸੀ ਉਹਨਾਂ ਨੇ ਇਹ ਬੂਟੇ ਲਾਏ ਹੋਏ ਸੀ ਉਹ ਬੂਟਿਆਂ ਨੂੰ ਫੜਤਾ ਪਹਿਲੇ ਆਉਣ ਲੱਗ ਪਏ ਸੀ ਹੁਣ ਤਾਂ ਬਹੁਤ ਵੱਡੇ ਵੱਡੇ ਦਰਖਤ ਬਣ ਕੇ ਇਹ ਪਰੇ ਪਏ ਐ ਕੋੜੇ ਫਲਾਂ ਦੇ ਨਾਲ ਤੇ ਉਹਦੇ ਜਿਹੜਾ ਜਿਹੜਾ ਚਖਦਾ ਜਿਹੜਾ ਦੰਦ ਲਾਉਂਦਾ ਉਹਦੀ ਮੌਤ ਹੁੰਦੀ ਥੋੜੇ ਸਾਹਮਣੇ ਇਹ ਸਰਕਾਰਾਂ ਦੇ ਲਾਏ ਹੋਏ ਬੂਟੇ ਐ ਅਸੀਂ ਰੋਜ਼ ਇਸ ਗੱਲ ਦੀ ਆਵਾਜ਼ ਠਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਰਕਾਰਾਂ ਭਾਵੇਂ ਪਹਿਲੀਆਂ ਭਾਵੇਂ ਹੁਣ ਦੀ ਇਹ ਦੁਸ਼ਮਣ ਸਾਬਤ ਹੋਣੀਆਂ ਪੰਜਾਬ ਦੇ ਲੋਕਾਂ ਦੀਆਂ ਤੇ ਇਹਨਾਂ ਤੋਂ ਕੋਈ ਉਮੀਦ ਜ ਬੇਮੰਨੀ ਵਾਲੀ ਗੱਲ ਹੈ ਜੇ ਆ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਹਨਾਂ ਨੇ ਬੇਸ਼ਰਮੀ ਨਾਲ ਤੁਹਾਡੇ ਘਰਾਂ 'ਚ ਵੜੇ ਜਾਣਾ ਹਾਲਾਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੁੱਤੀਆਂ ਮਾਰਨੀ ਸ਼ੁਰੂ ਕਰ ਦਿੱਤੀਆਂ ਸਿਆਸਤ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਇਸ ਕਰਕੇ ਆਉਣ ਵਾਲਾ ਸਮਾਂ ਤਾਂ ਲੋਕਜਵਾਬ ਜਿਹੜਾ ਹੈ ਮੰਗਣਗੇ ਮੰਗਣਗੇ ਪਰ ਅਸੀਂ ਅੱਜ ਦੀ ਗੱਲ ਕਰਦੇ ਹਾਂ ਕੇਸ ਕਤਲ ਨੂੰ ਕਿਵੇਂ 173 ਦੀ ਕਾਰਵਾਈ 'ਚ ਬਦਲ ਦਿੱਤਾ ਗਿਆ ਜਦੋਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਸਾਰਾ ਕੁਝ ਦੇਖ ਲਿਆ ਸੀਗਾ লাশ ਕਢਵਾਈ ਹੈ ਵੀਡੀਓ ਕਲਿੱਪਸ ਉਹ ਵੀ ਅਵੇਲੇਬਲ ਹੈਗੀਆਂ ਤੇ ਕਿਉਂ ਨਹੀਂ ਉਸੇ ਟਾਈਮ ਜਿਹੜਾ ਹੈਗਾ ਇਹਨੂੰ ਪਤਾ ਹੋ ਗਿਆ ਕਿ ਗੈਰ ਕੁਦਰਤੀ ਮੌਤ ਹੈ ਤੇ ਇਹਦੇ ਨਿਸ਼ਾਨ ਹੋਈ ਹੋਈ ਹੈ ਤੇ ਉਹਦੇ ਪਿੱਛੇ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਸੋਚੋ ਤਰਿੰਦ ਦੀ ਕਾਰਵਾਈ ਕਰਨ ਦਾ ਕੋਈ ਮਕਸਦ ਹੀ ਹੈ ਨਹੀਂ ਸੀਗਾ ਇਹ ਰੇਤਾ ਵਿਚਾਰੇ ਸਰਮੇ ਵਿੱਚ ਬੈਠੇ ਸੀ ਉਹਨਾਂ ਨੇ ਤਾਂ ਧਿਆਨ ਨਹੀਂ ਹੁੰਦਾ ਜਦੋਂ ਐਡੀ ਵੱਡੀ ਜਵਾਨ ਮੌਤ ਆਈ ਹੋਵੇ ਸਾਹਮਣੇ ਜੇ ਤੁਸੀਂ ਕਾਗਜ਼ਾਂ ਤੇ ਸਾਈਨ ਕਰਾਈ ਜਾਂਦੇ ਹੋ ਅੱਖਾਂ ਮੀਲ ਕੇ ਨਾਲੀਆਂ ਤੇ ਕੱਲ ਨੂੰ ਕਹੋਗੇ ਇਹ ਕਾਗਜ਼ਾਂ ਤੇ ਇਸ ਤਰ੍ਹਾਂ ਦੇ ਚਲਾਕੀਤੇ ਹੋਏ ਸਾਈਨ ਮੌਤਾ ਜਿਹੜਾ ਹੈਗਾ ਉਹ ਲੁਕਦੇ ਨਹੀਂ ਹੁੰਦੇ ਹੁਣੇ ਦੇਖੋ ਮਾਤਾ ਦਾ ਸਰੀਰ ਕਿ ਪਹਿਲਾਂ ਗਈ ਸੀ ਜੋ ਪਹਿਲਾਂ ਸੁਣ ਦੱਸਿਆ ਗਿਆ ਹੈ ਘਰ ਜਾ ਕੇ ਪੈਸੇ ਬਣਾਉਣ ਗਈ ਹੋਈ ਹੈ ਉਸ ਤੋਂ ਇਹ ਗੱਲ ਪੈ ਰਹੀ ਹੈ ਕਿੰਨੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਨਿਗਾ ਵਿੱਚ ਹੈ ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜਿਸ ਸਿਸਟਮ ਦਾ ਸ਼ਿਕਾਰ ਹੈ ਮੈਨੂੰ ਇਹ ਵੀ ਕਹਿਣ ਚ ਕੋਈ ਗਰੇਜ਼ ਨਹੀਂ ਹੈਗਾ ਕਿ ਜਿਹੜੀ ਪੁਲਿਸ ਤੁਹਾਨੂੰ ਦਿਖਾਈ ਦਿੰਦੀ ਹੈ ਆ ਗੰਦ ਪਾਉਂਦੀ ਹੋਈ ਇਹਦੇ ਪਿੱਛੇ ਬਹੁਤ ਵੱਡੇ ਹੱਥ ਜੜੇਗੇ ਆ ਪੋਲਿਟੀਕਲ ਬੰਦਿਆਂ ਦੇ ਬਿਊਰੋਕ੍ਰੇਟ ਵੱਡਿਆਂ ਦੇ ਉਹ ਵਪਾਰੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੇ ਪਨਾਫੇ ਖਟ ਰਹੇ ਆ ਉਹਨਾਂ ਦੇ ਵੀ ਹੈਗੇ ਮੇਨ ਕਾਰਨ ਹੈਗੇ ਆ ਤੇ ਇਸ ਕਰਕੇ ਜਿਹੜੀ ਪੰਜਾਬ ਦੀ ਇਸ ਟਾਈਮ ਹਾਲਤ ਹੋਈ ਆ ਉਹ ਬਿਲਕੁਲ ਸਭ ਦੇ ਸਾਹਮਣੇ ਆ ਨਸ਼ਿਆਂ ਦੇ ਮਾਮਲੇ ਤੋਂ ਲੈ ਕੇ ਵੈਸੇ ਤਾਂ ਮੈਂ ਜਿੰਨੇ ਮੁੱਦੇ ਹੈਗੇ ਉਹਨਾਂ ਦੀ ਬਾਰੇ ਗੱਲ ਕਰਦੇ ਆ ਸੀ ਪਰ ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਿਹੜੇ ਪੁਲਿਸ ਮੁਕਾਬਲਿਆਂ ਚ ਨੌਜਵਾਨ ਮਾਰੇ ਜਾ ਰਹੇ ਆ ਔਰ ਨਸ਼ਿਆਂ ਦੇ ਵਿੱਚ ਜਿਹੜੀ ਨੌਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਇਹ ਸਾਡੀ ਪਹਿਲੀ ਪ੍ਰਾਇੋਰਟੀ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਵਿੱਚ ਵੀ ਰਹੂਗੀ ਪਿੱਛੇ ਵੀ ਸੀਗੀ ਤੇ ਅੱਜ ਵੀ ਹੈਗੀ ਆ ਹਾਂ ਜੇਕਰ ਆਪਣੇ ਨੱਕ ਦੇ ਥਲੇ ਇਹੋ ਜਿਹੇ ਪਿੰਡ ਜਿਹੜੇ ਗਵੰਡ ਬੈਠਾ ਹੋਵੇ ਪਵਿੱਤਰ ਸਥਾਨ ਜਨਮ ਸਥਾਨ ਦੇ ਤੇ ਇੱਥੇ ਵੀ ਤੁਸੀਂ ਥੋੜਾ ਬਹੁਤ ਕੰਟਰੋਲ ਨਹੀਂ ਕਰ ਸਕਦੇ ਹੁਣੇ ਪਤਾ ਲੱਗਿਆ ਮੈਂ ਦੁਪਹਿਰ ਦਾ ਇੱਥੇ ਆ ਤੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੌਜਵਾਨੇ ਦੇ ਸ਼ਿਕਾਰ ਹੈਗੇ ਕੁਝ ਬੱਚਿਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਔਰ ਇਹ ਬਾਰੇ ਬਾਅਦ ਵਿੱਚ ਗੱਲ ਕਰਾਂਗੇ ਪਰ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕਾਰਵਾਈ ਵੱਡੀ ਬਣਦੀ ਹੈ ਉਹ ਕੀਤੀ ਜਾਵੇ ਮੇਰੇ ਡੀਐਸਪੀ ਸਾਹਿਬ ਜਿਹੜੇ ਸੁਨਾਮਾ ਨਾਲ ਗੱਲ ਹੋਈ ਵੀ ਹੈ ਉਹਨਾਂ ਨੇ ਵੀ ਕਿ ਦਿੱਤਾ ਆਸ਼ਵਾਸਨ ਇਹ ਜਾ ਕੇ ਆਏ ਹੈ ਬਿਸ਼ੱਕ ਅਜੇ ਵੀ ਇਹਨਾਂ ਨੇ ਕਿਹਾ ਸੀ ਤਫ਼ਤੀਸ਼ ਕਰਦੇ ਪਰ ਇਹ ਤਫ਼ਤੀਸ਼ ਮਸਲਾ ਹੈ ਨਹੀਂ ਹੈਗਾ ਤੁਸੀਂ ਤਫਤੀਸ਼ ਕਰੋ ਪਿੱਛੇ ਜਾ ਕੇ ਕਿ ਕੌਣ ਫਿਗਰ ਹੈ ਮਗਰ ਮੁੰਡਾ ਮਰਿਆ ਹੋਇਆ 302 ਦਾ ਪਰਚਾ ਦੇਣਾ ਪੜਦਾ ਰਹੇ ਤੇ ਉਹ ਦਿਓ ਪਰ ਇਹ ਉਹ ਸਰਕਾਰ ਹੈ ਜਿਹਨੇ ਬਾਰਡਰ ਦੇ ਉੱਪਰ ਸ਼ੁਭਕਰਨ ਦੇ ਕਤਲ ਦਾ ਜਿਹੜਾ ਮਕਦਮਾ ਸੀ ਤੇ ਜਿਹੜਾ ਸਾਰਾ ਪੰਜਾਬ ਇੱਕ ਪਾਸੇ ਇਕੱਠਾ ਹੋ ਗਿਆ ਸੀ ਤਾਂ ਫਿਰ ਕਈ ਦਿਨਾਂ ਬਾਅਦ ਦਿੱਤਾ ਸੀ ਇਸ ਤਰ੍ਹਾਂ ਦੇ ਬੇਗਰਤ ਲੋਕਾਂ ਦੀ ਸਰਕਾਰ ਨੂੰ ਇੱਕ ਬੱਚੇ ਮਰਨ ਦੀ ਕਾਦੀ ਤਕਲੀਫ ਹੈ ਇਹਨਾਂ ਦੇ ਆਪਣੇ ਘਰਾਂ ਦੇ ਵਿੱਚ ਜਦੋਂ ਇਹ ਬਿਮਾਰੀ ਆਪਦੇ ਹੋਊਗੀ ਹਾਲਾਂਕਿ ਹੋਈ ਵੀ ਵੀ ਹੈਗੀ ਕੋਈ ਕਮੀ ਪੇਸ਼ੀ ਨਹੀਂ ਹੈ ਫਿਰ ਵੀ ਇਸ ਦੇ ਬਾਵਜੂਦ ਇਹਨਾਂ ਨੇ ਕੰਨ ਤੇ ਕੋਈ ਕਦੇ ਜੂ ਨਹੀਂ ਸਰਕੀ ਅਸੀਂ ਆਪਣੀ ਜਿਹੜੀ ਲੋਕ ਹੈਗੇ ਕੁਝ ਇਕੱਠੇ ਸੰਗਰੂਰ ਦੇ ਜਾਗਦੇ ਲੋਕਾਂ ਦੀ ਟੀਮ ਦੇ ਨਾਲ ਮੇਰੇ ਨਾਲ ਹੈਗੇ ਆ ਤਾਂ ਲੱਗਿਆ ਤਾਂ ਇਹ ਬੋਲੇ ਇਹ ਤਾਂ ਆਪਣੇ ਘਰ ਬੈਠੇ ਸੀ ਕੋਈ ਅਜੇ ਤੱਕ ਇਹਨਾਂ ਕੋਲ ਆਇਆ ਨਹੀਂ ਕੋਈ ਪ੍ਰੈਸ ਨਹੀਂ ਆਈ ਤੁਸੀਂ ਚਲੋ ਮਿਹਨਤ ਕਰਕੇ ਇੱਥੇ ਆਪਣਾ ਟਾਈਮ ਕੱਢ ਕੇ ਹਿੰਮਤ ਕਰਕੇ ਆਏ ਹੋ ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਤੁਹਾਡੇ ਸੂਭੀ ਇਹ ਜਿਹੜੀ ਖਬਰ ਹੈ ਸਾਰੇ ਪੰਜਾਬ ਦੀ ਪੈਸ ਨੂੰ ਜਾਣੀ ਚਾਹੀਦੀ ਹੈ ਮਾਂ ਪਿਓ ਦੀ ਗੱਲ ਕਰੀਏ ਮਾਂ ਪਿਓ ਕਹਿ ਰਿਹਾ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ ਕੀ ਤੁਹਾਡੇ ਵੱਲੋਂ ਉਹਨਾਂ ਵੰਦੀ ਮਦਦ ਕੀਤੀ ਜਾਵੇਗੀ ਇਨਸਾਫ ਤਾਂ ਪੁਲਿਸ ਨੇ ਦੇਣਾ ਹੈ ਪ੍ਰਸ਼ਾਸਨ ਨੇ ਦੇਣਾ ਹੈ ਮੁਕੱਦਮਾ ਦਰਜ ਕਰਕੇ ਜਿਹੜੇ ਦੋਸ਼ੀ ਇਹ ਦੱਸ ਰਹੇ ਹੈ ਉਹਨਾਂ ਨੂੰ ਵਿੱਚ ਆਪਣਾ ਕਰਕੇ ਨਾਮਜ਼ਦ ਉਹਦੀ ਤਫ਼ਤੀਸ਼ ਕਰ ਲੈਣ ਇਹ ਇਹਨਾਂ ਦੀ ਗੱਲ ਕੋਈ ਗਲਤ ਲੱਗੂ ਤਾਂ ਸਾਹਮਣੇ ਆ ਜੂ ਡਰਿਵੇਸ਼ਨ ਤੇ ਜਿਹੜੀ ਇਨਵੈਸਟੀਗੇਸ਼ਨ ਹੋਰ ਕੀ ਹੁੰਦੀ ਹੈ ਉਹ ਦਿਨ ਨੂੰ ਲੈ ਕੇ ਪੁੱਛਿਆ ਜਾਊਗਾ ਆਪੇ ਦੇ ਮਗਰ ਹਾਲਾਂਕਿ ਇਹ ਤਾਂ ਹੋ ਜਾਊਗਾ ਮੈਨੂੰ ਪਤਾ ਕਰਨਾ ਪਊਗਾ ਇਹਨਾਂ ਕੋਲ ਹੱਲ ਕੋਈ ਨਹੀਂ ਪਰ ਪਿੱਛੇ ਨਹੀਂ ਤੁਰਦੇ ਜਿੰਨਾ ਚਿਰ ਤੁਸੀਂ ਪਿੱਛੇ ਨਹੀਂ ਤੁਰਦੇ ਪਿਛਲੀ ਚੇਨ ਤੇ ਨਹੀਂ ਜਾਂਦੇ ਹੁਣ ਵਰਤਮਾਨ ਕੀ ਕਰਜੋਣਗੇ 302 ਦਾ ਪਰਚਾ ਵੀ ਦੇ ਰਣਗੇ ਮੈਨੂੰ ਪਤਾ ਉਹ ਚੁਲਾਣ ਵੀ ਹੋ ਜਾਣਗੇ ਉਹ ਬੰਦੇ ਪਰ ਉਹਦੇ ਨਾਲ ਹੱਲ ਥੋੜਾ ਹੁੰਦਾ ਔਰ ਜਿੰਨਾ ਚਿਰ ਤੁਸੀਂ ਮਗਰਲੀ ਚੇਨ ਜਿਹੜੀ ਸਪਲਾਈ ਕਿੱਥੋਂ ਆਇਆ ਆਉਣ ਵਾਲੇ ਸਮੇਂ ਵਿੱਚ ਕੁਝ ਨਾਮ ਆ ਰਹੇ ਆ ਮੈਨੂੰ ਥੋੜਾ ਜਿਹੜੇ ਨਸ਼ਾ ਇਸ ਪਾਸੇ ਵਗਾ ਰਹੇ ਉਸ ਤੋਂ ਪਿਛਲੇ ਵੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ ਪਰ ਅੱਜ ਜਿਹੜਾ ਹੈਗਾ ਪਹਿਲਾ ਜਿਹੜਾ ਫੌਰੀ ਤੌਰ ਤੇ ਅਮਲ ਕਰਨ ਵਾਲੇ ਬਣਦਾ ਕਿ ਉਹ ਮਕਦਮਾ ਦਰਜ ਕਰਕੇ ਉਹਨਾਂ ਦੇ ਬਾਈ ਨੇਮ ਕਰਾਉ ਜਿਹੜਾ ਹੈਗਾ ਇਸੇ ਨੂੰ 302 ਚ ਕਨਵਰਟ ਕਰਕੇ ਤੇ ਇਹਦੀ ਤਫਤੀਸ਼ ਕਰਕੇ ਲੈ ਕੇ ਆਵੇ ਪੁਲਿਸ ਸਾਹਮਣੇ ਫਿਰ ਇਸ ਕੇਸ ਨੂੰ ਬਿਲਕੁਲ ਅਸਿਸਟ ਕਰਾਂਗੇ ਨਾਲ ਅਸੀਂ ਜਿੱਥੇ ਲੋੜ ਪੈਗੀ ਜੇ ਪੁਲਿਸ ਚ ਆਉਗੀ ਤਾਂ ਹਾਲਾਂਕਿ ਚਾਹੁੰਦੀ ਨਹੀਂ ਹੁੰਦੀ ਪੁਲਿਸ ਜਿਵੇਂ ਜਿਵੇਂ ਵੇਖੀ ਤੇ ਫਿਰ ਜ਼ਿੰਮੇਵਾਰੀਆਂ ਤਾਂ ਮੁੱਖ ਮੰਤਰੀ ਦੀ ਵੀ ਪਣਦੀ ਹੈ ਤੇ ਤੁਹਾਡੇ ਅਮਨ ਰੋੜੇ ਦੀ ਵੀ ਬਣਦੀ ਹੈ ਤੇ 25 ਮੌਤਾਂ ਤਾਈਆਂ ਇਹਨਾਂ ਨੂੰ ਗੈਰ ਕੁਦਰਤੀ ਮੌਤਾਂ ਨੂੰ ਬਿਲਕੁਲ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ ਔਰ ਜੇ ਅਸੀਂ ਇਹਨਾਂ ਨੂੰ ਸਹੀ ਇਨਸਾਫ ਦਿਵਾਉਣ ਦੀ ਕਾਰਵਾਈ ਕਰਾਂਗੇ ਕੋਈ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਹੈਗੇ ਆ ਇਸ ਧੰਦੇ ਤੋਂ ਵੜਨ ਵਿੱਚ ਗਰੇਜ ਕਰਨਗੇ ਪਰ ਜੇ ਜਦੋਂ ਅਸੀਂ ਕਾਰਵਾਈ ਨਹੀਂ ਕਰਨੀ ਤੇ ਲੋਕਾ ਜਿਹੜੇ ਹੈਗੇ ਇਹਨਾਂ ਦੇ ਹੌਸਲੇ ਵੱਡੇ ਹੁੰਦੇ ਆ ਤੇ ਪੋਲੀਟਿਕਲ ਲੋਕ ਜਿਹੜੇ ਹੈਗੇ ਆ ਬੇਸ਼ਰਮੀ ਭਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਤਕਰੀਰਾਂ ਤੇ ਬਿਆਨ ਕਰਦੇ ਆ ਇਹ ਇੱਥੇ ਤਾਂ ਜੀ ਸ਼ਰਾਬ ਬਾਰੇ ਕਹਿ ਰਹੇ ਸੀ ਨਾ ਮਰ ਰੋੜੇ ਨੇ ਹੈ ਨਹੀਂ ਜੀ ਸਾਡੇ ਕੋਲ ਸਬੂਤ ਲਿਆਓ ਪਹਿਲਾਂ ਸ਼ਰਾਬ ਨਗਲੀ ਸੀ ਕਿ ਜਾਂ 2 ਨੰਬਰ ਦੀ ਸੀ 2 ਨੰਬਰ ਦੀ ਸ਼ਰਾਬ ਕਿਹ ਲੋਕਾਂ ਨੇ ਥੋੜਾ ਰੁਕਣੀ ਸਰਕਾਰ ਨੇ ਰੁਕਣੀ ਤੇ ਸਾਰੀ ਜਿੰਮੇਵਾਰੀ ਜਿਹੜੀ ਹੈਗੀ ਸਰਕਾਰ ਨੂੰ ਆਪਣੇ ਸਿਰ ਲੈਣੀਆਂ ਪੈਣਗੀਆਂ ਇਹ ਸਮਾਂ ਜਿਹੜਾ ਹੈਗਾ ਇਹੋ ਜਿਹਾ ਨਹੀਂ ਹੈਗਾ ਕਿੰਨੀ ਦੇਰ ਹੋਰ ਅੱਕ ਬੰਦ ਕਰਾਂਗੇ ਸਾਡੀ ਜਵਾਨੀ ਬਰਬਾਦ ਹੋ ਚੁੱਕੀ ਹੈ ਜੀ